ਸਭ ਤੋਂ ਪਹਿਲਾਂ ਮੈਂ ਹੁਸ਼ਿਆਰਪੁਰ ਦੀ ਸਾਰੀ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਤੁਹਾਨੂੰ ਇੱਕ ਸਪੈਸੀਫਿਕ ਇਸ਼ੂ ਵਾਸਤੇ ਤਕਲੀਫ ਦਿੱਤੀ ਹੈ। ਕਾਗੋਂ ਰੋੜਾਂ ਵਾਲੀ ਦੇ ਸਾਡਾ ਇੱਕ ਨੌਜਵਾਨ ਜਸਵੰਤ ਸਿੰਘ, ਇਹ ਵੀਹ ਸੌ ਦਸ ਵਿੱਚ ਇਟਲੀ 'ਚ ਗਿਆ ਸੀ। ਇਮੀਡੀਏਟਲੀ ਇਹ ਆਸਟਰੀਆ ਉੱਥੇ ਟ੍ਰਾਂਸਫਰ ਹੋ ਗਿਆ। ਉੱਥੇ ਜਾ ਕੇ ਇਸਨੇ ਆਪਣਾ ਡਿਲੀਵਰੀ ਬੁਆਏ ਦਾ ਕੰਮ ਸ਼ੁਰੂ ਕੀਤਾ ਤੇ ਛੋਟੀ ਮੋਟੀ ਤਕਰਾਰ ਕਿਸੇ ਨੂੰ ਛੁਡਾਉਣ ਗਿਆ, ਉਹਦੇ ਵਿੱਚ ਇਹਨੂੰ ਇੱਕ ਪ੍ਰੋਬਲਮ ਆਈ ਤੇ ਇਹਦਾ ਪਾਸਪੋਰਟ ਵੀ ਜਿਹੜਾ ਹੈ ਉਹ ਲੈ ਕੇ ਰੱਖ ਲਿਆ। ਮੁੜ ਕੇ ਇਹ ਪਾਸਪੋਰਟ ਜਿਹੜਾ ਹੈ ਉਹ ਇਹਨੂੰ ਨਹੀਂ ਮਿਲਿਆ। ਸੋਲਾਂ ਸਾਲ ਲਗਾਤਾਰ ਇਹ ਇੱਥੇ ਸੰਘਰਸ਼ ਕਰਦਾ ਰਿਹਾ। ਅਲਟੀਮੇਟਲੀ ਪ੍ਰਭਜੋਤ ਇਹਨਾਂ ਦਾ ਬ੍ਰਦਰ ਲੱਗਦਾ, ਉਹਨੇ ਵੀ ਕੋਸ਼ਿਸ਼ ਕੀਤੀ, ਉਹ ਬਾਕੀ ਲੋਕਾਂ ਨਾਲ ਵੀ ਕੋਸ਼ਿਸ਼ ਕੀਤੀ, ਲੇਕਿਨ ਇਹ ਦੇਖੋ ਇੱਥੇ ਦਫ਼ਤਰ ਆਏ। ਫਿਰ ਅਸੀਂ ਮਦਦ ਪੋਰਟਲ ਜਿਹੜਾ ਸਰਕਾਰ ਨੇ ਬਣਾਇਆ ਹੋਇਆ, ਉਹਦੇ ਉੱਤੇ ਆਨਲਾਈਨ ਅਪਲਾਈ ਕੀਤਾ। ਫਿਰ ਐਪਲੀਕੇਸ਼ਨਾਂ ਜਿਹੜੀਆਂ ਹੈ ਉਹ ਸਰਕਾਰ ਨੂੰ ਭੇਜੀਆਂ ਤੇ ਮੈਂ ਧੰਨਵਾਦ ਕਰਦਾ ਆਪਣੀ ਗਵਰਨਮੈਂਟ ਆਫ ਇੰਡੀਆ ਦਾ ਤੇ ਨਾਲ ਜਿਹੜਾ ਮਦਦ ਪੋਰਟਲ ਬਣਾਇਆ ਹੋਇਆ, ਉੱਤੇ ਐਕਸ਼ਨ ਲੈਂਦੇ ਹੋਏ ਸੋਲਾਂ ਸਾਲ ਬਾਅਦ ਇਹ ਨੌਜਵਾਨ ਜਿਹੜਾ ਹੈ ਆਪਣੇ ਵਤਨ ਪਰਤਿਆ। ਮੈਂ ਬਾਕੀ ਸਾਰੇ ਲੋਕਾਂ ਨੂੰ ਇਸ ਗੱਲ ਦੀ ਤੁਹਾਡੇ ਰਾਹੀਂ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਜਦੋਂ ਵੀ ਵਿਦੇਸ਼ ਜਾਂਦੇ ਹੋ ਤਾਂ ਕਿਰਪਾ ਕਰਕੇ ਪਹਿਲਾਂ ਐਮਬੈਸੀ ਨਾਲ ਆਪਣਾ ਪਾਸਪੋਰਟ, ਆਪਣਾ ਨੰਬਰ, ਆਉਣ ਦਾ ਪਰਪਸ ਜਿਹੜਾ ਹੈ ਉੱਥੇ ਸਾਨੂੰ ਦੱਸਣਾ ਚਾਹੀਦਾ। ਦੂਸਰਾ, ਕਦੀ ਵੀ ਕੋਈ ਤਕਲੀਫ ਹੁੰਦੀ ਹੈ ਤੇ ਤੁਸੀਂ ਆਪਣੀ ਗਵਰਨਮੈਂਟ ਨਾਲ ਜਿਹੜਾ ਹੈ ਇਮੀਡੀਏਟਲੀ ਕੰਟੈਕਟ ਕਰਕੇ ਇੱਥੇ ਜਿਹੜਾ ਬਾਹਰ ਤੁਸੀਂ ਵਾਪਸ ਆ ਸਕਦੇ ਹੋ। ਹੁਣ ਸੋਲਾਂ ਸਾਲ ਬਾਅਦ ਤੁਸੀਂ ਸਮਝ ਸਕਦੇ ਹੋ, ਜਦੋਂ ਇਹ ਬੱਚਾ ਗਿਆ ਸੀ ਤਾਂ ਉਸ ਵੇਲੇ ਇਹਦੇ ਦਾੜ੍ਹੀ ਵੀ ਨਹੀਂ ਆਈ ਸੀ। ਅੱਜ ਸੋਲਾਂ ਸਾਲ ਬਾਅਦ ਆਪਣੇ ਮਾਪੇ ਨੂੰ ਆਪਣੀ ਧਰਤੀ ਤੇ ਵਾਪਸ ਆਇਆ। ਮੈਂ ਸਮਝਦਾ ਕਿ ਇੱਕ ਨਵਾਂ ਜਨਮ ਜਿਹੜਾ ਹੈ ਇਹਦਾ ਇੱਥੇ ਹੋਇਆ। ਪਰਿਵਾਰ ਵੀ ਖੁਸ਼ ਹੈ, ਪਿੰਡ ਵਾਲੇ ਵੀ ਖੁਸ਼ ਹੈ, ਮਾਪੇ ਵੀ ਖੁਸ਼ ਹੈ। ਜਦੋਂ ਇਸ ਬੱਚੇ ਨਾਲ ਗੱਲ ਹੋਈ, ਇਹ ਵੀ ਖੁਸ਼ ਹੈ ਕਿ ਮੈਂ ਆਪਣੀ ਧਰਤੀ ਤੇ ਵਾਪਸ ਆਇਆ। ਇਹਨੇ ਵੀ ਧੰਨਵਾਦ ਕੀਤਾ ਹੈ ਸਰਕਾਰ ਦਾ ਕਿ ਐਫਰਟਸ ਕਾਰਨ ਜਿਹੜਾ ਹੈ ਉਹ ਮੈਂ ਇੱਥੇ ਵਾਪਸ ਆ ਸਕਿਆ। ਅੱਜ ਪ੍ਰੈਸ ਕਾਨਫਰੰਸ ਬੁਲਾਉਣ ਦਾ ਮਕਸਦ ਇਹ ਵੀ ਹੈ ਕਿ ਕਦੀ ਵੀ ਤੁਸੀਂ ਕੋਈ ਐਸਾ ਸ਼ਖਸ ਜਿਹੜਾ ਕਿਸੇ ਇਦਾਂ ਦੀ ਪ੍ਰੋਬਲਮ 'ਚ ਵਿਦੇਸ਼ ਬੈਠਾ ਤੁਹਾਨੂੰ ਪਤਾ ਲੱਗਦਾ ਤਾਂ ਜ਼ਰੂਰ ਕੰਟੈਕਟ ਕਰੋ, ਕਿਉਂਕਿ ਸਰਕਾਰ ਸਰਕਾਰ ਦੀ ਇਹ ਪੋਰਟਲ ਪੂਰੀ ਮਦਦ ਕਰਨ ਲਈ ਤਿਆਰ ਹੈ। ਅੱਜ ਸਵੇਰੇ ਵੀ ਮੇਰੇ ਕੋਲ ਹੁਣੇ ਤੁਹਾਡੇ ਆਉਣ ਤੋਂ ਪਹਿਲਾਂ ਕੈਨੇਡਾ ਸਰੀ ਦੇ ਵਿੱਚ ਸਾਡੇ ਇੱਕ ਜ਼ਿਲ੍ਹੇ ਦੇ ਹੀ ਬੱਚੇ ਦਾ ਮਰਡਰ ਕਰਤਾ ਗਿਆ। ਉਹਦੀ ਹੁਣ ਬਾਡੀ ਲੈ ਆਉਣ ਦੇ ਲਈ ਪੇਰੈਂਟਸ ਜਿਹੜੇ ਨੇ ਉਹ ਕਿੱਥੇ ਜਾਣ? ਅੱਜ ਮੇਰੇ ਕੋਲ ਸਵੇਰੇ ਆਏ ਸੀ, ਉਹਨਾਂ ਨੂੰ ਵੀ ਮੈਂ ਅਸ਼ੋਰੈਂਸ ਦਿੱਤੀ ਹੈ ਕਿ ਸਰਕਾਰ ਮਦਦ ਕਰਦੀ ਹੈ ਇੱਦਾਂ ਦੇ ਹਾਲਾਤ 'ਚ। ਤਾਂ ਅੱਜ ਅਸੀਂ ਫਿਰ ਉਹਨਾਂ ਦਾ ਵੀ ਪੋਰਟਲ ਰਾਹੀਂ ਵੀ ਅਪਲਾਈ ਕੀਤਾ ਤੇ ਐਪਲੀਕੇਸ਼ਨ ਲੈ ਕੇ ਸਰਕਾਰ ਨੂੰ ਭੇਜੀ ਹੈ ਤਾਂ ਕਿ ਸਰਕਾਰ ਆਪਣੇ ਖਰਚੇ ਤੇ ਉਹ ਬਾਡੀ ਮੰਗਾਵੇ। ਥੋੜ੍ਹੇ ਦਿਨ ਪਹਿਲਾਂ ਤੁਸੀਂ ਦੇਖਿਆ ਦੁਬਈ ਤੋਂ ਵੀ ਆਪਾਂ ਨੇ ਇੱਕ ਬੱਚੀ ਲੈ ਕੇ ਆਂਦੀ ਸੀ, ਤੁਸੀਂ ਸਾਰਿਆਂ ਨੇ ਉਸ ਗੱਲ ਨੂੰ ਕਵਰ ਕੀਤਾ। ਮੈਂ ਧੰਨਵਾਦ ਕਰਦਾ ਹੁਸ਼ਿਆਰਪੁਰ ਪ੍ਰੈਸ ਦਾ ਕਿ ਜਦੋਂ ਵੀ ਇਦਾਂ ਦੀ ਗੱਲ ਹੁੰਦੀ ਹੈ ਤੇ ਤੁਸੀਂ ਸੋਸ਼ਲ ਆਸਪੈਕਟ ਨੂੰ ਲੈ ਕੇ ਇਸ ਗੱਲ ਨੂੰ ਲੋਕਾਂ ਤੱਕ ਜ਼ਰੂਰ ਪਹੁੰਚਾਉਂਦੇ ਹਾਂ। ਮੇਰੇ ਨਾਲ ਉਹਨਾਂ ਦੇ ਬ੍ਰਦਰ ਬੈਠੇ ਆ, ਮੈਂ ਚਾਹਾਂਗਾ ਕਿ ਜਿਹੜੀ ਪੂਰੀ ਕਹਾਣੀ ਹੈ ਤੁਸੀਂ ਉਹਨਾਂ ਕੋਲ ਵੀ ਪੁੱਛ ਸਕਦੇ ਹੋ।
ਸਰ, ਜਿੱਦਾਂ ਕਿਸੇ ਦੇ ਪਰਿਵਾਰ ਦੇ ਮੈਂਬਰ ਬਾਹਰ ਫਸੇ ਹੋਏ ਨੇ, ਉਹ ਤੁਹਾਨੂੰ ਆ ਕੇ ਮਿਲ ਸਕਦੇ ਨੇ ਕਿ ਇਸ ਕੰਮ ਵਾਸਤੇ?
ਬਿਲਕੁਲ, ਜ਼ਰੂਰੀ ਨਹੀਂ ਕਿ ਉਹ ਬੰਦਾ ਆਵੇ, ਉਹ ਮਿਲ ਸਕਦੇ ਨੇ। ਇੱਕ ਚੀਜ਼ ਜ਼ਰੂਰ ਹੈ ਕਿ ਉਹਨਾਂ ਕੋਲ ਇੱਥੇ ਇੱਕ ਪਾਸਪੋਰਟ ਦੀ ਕਾਪੀ ਜਿਹੜੀ ਹੈ ਉਹ ਹੋਣੀ ਬਹੁਤ ਜ਼ਰੂਰੀ ਹੈ, ਤਾਂ ਕਿ ਪਾਸਪੋਰਟ ਤੋਂ ਹੀ ਪਤਾ ਲੱਗਦਾ ਕਿ ਉਹਦੀ ਲੋਕੇਸ਼ਨ ਕਿੱਥੇ ਹੈ ਜਾਂ ਉਹ ਇੰਡੀਅਨ ਹੈ ਜਾਂ ਨਹੀਂ ਹੈ, ਉਹ ਬਹੁਤ ਜ਼ਰੂਰੀ ਹੈ।
ਸਭ ਤੋਂ ਪਹਿਲਾਂ ਤਾਂ ਖੰਨਾ ਸਾਹਿਬ ਦਾ ਧੰਨਵਾਦ ਕਰਦੇ ਹਾਂ ਜੀ ਅਸੀਂ। ਸਾਡੇ ਮੇਰਾ ਬ੍ਰਦਰ ਹੈ ਜੀ, ਮੇਰਾ ਨਾਮ ਪ੍ਰਭਜੋਤ ਸਿੰਘ ਹੈ ਤੇ ਜਸਵੰਤ ਸਿੰਘ ਮੇਰਾ ਬ੍ਰਦਰ ਹੈ। ਇਹ ਏਕਾ ਪਿੰਡ ਘਾਗੋ ਰੋੜਾਂ ਵਾਲੀ ਤੋਂ। ਇਹ ਕੁਛ ਕਾਰਨਾਂ ਕਰਕੇ ਪਿਛਲੇ ਕਾਫੀ ਸਾਲਾਂ ਤੋਂ ਜੀ, ਸੋਲਾਂ ਸਾਲ ਤੋਂ ਜੇਲ੍ਹ 'ਚ ਸੀਗਾ ਜੀ, ਉੱਥੇ ਇਹ ਕੋ- ਫਸ ਗਿਆ ਸੀਗਾ ਜੀ। ਤੇ ਉਹ ਤੋਂ ਬਾਅਦ ਸਜ਼ਾ ਪੂਰੀ ਕੰਪਲੀਟ ਹੋਣ ਤੋਂ ਬਾਅਦ ਸਾਨੂੰ ਸਮਝ ਨਹੀਂ ਆ ਰਹੀ ਕਿ ਉਹ ਪਾਸਪੋਰਟ ਹੈ ਨਹੀਂ ਸੀ ਕੋਲ, ਇਹਨੂੰ ਵਾਪਸ ਕਿੱਦਾਂ ਮੰਗਾਇਆ ਜਾਵੇ ਜੀ। ਕੁਛ ਦਿੱਕਤਾਂ ਸੀਗੀਆਂ ਇਮੀਗ੍ਰੇਸ਼ਨ ਦੀਆਂ ਸੀਗੀਆਂ ਜੀ ਤੇ ਐਕਸਟਰਨਲ ਅਫੇਅਰ ਦੇ ਮਸਲੇ ਸੀਗੇ ਜੀ।
ਹੋ ਗਿਆ ਕਿ ਨਹੀਂ?
ਤੇ ਲੋਕਲ ਲੈਵਲ ਤੇ ਆਪਾਂ ਕਾਫੀ ਲੀਡਰਾਂ ਨਾਲ ਵੀ ਸੰਪਰਕ ਕੀਤੇ, ਹੋਰ ਲੋਕਾਂ ਨਾਲ ਵੀ ਕੰਟੈਕਟ ਕੀਤੇ ਕਿ ਜਿੰਨਾ ਕੁ ਸਾਨੂੰ ਪਤਾ ਸੀਗਾ ਜੀ।
ਹਾਂ, ਆਪਣੇ क्या मतलब है, अपने ਮਾਧਵੀ ਐਸਪੀ ਦਾ ਨੰਬਰ ਹੈ,
ਫਿਰ ਚਲੋ ਅਸੀਂ ਇਹਨਾਂ ਨੂੰ ਪਰਸਨਲੀ ਜਾਣਦੇ ਜੀ, ਪਿੰਡਾਂ 'ਚ ਹਰ ਕੋਈ ਜਾਣਦਾ ਹੈ, ਤੇ ਆਪਾਂ ਇਹਨਾਂ ਕੋਲ ਪਹੁੰਚੇ, ਇੱਥੇ ਦਫ਼ਤਰ ਆਏ, ਇਹਨਾਂ ਨੇ ਇਹਨਾਂ ਨੂੰ ਆਪਣੀ ਜਿਹੜੀ ਪ੍ਰੋਬਲਮ ਦੱਸੀ ਸਾਰੀ।
ਮਾਧਵੀ ਨਹੀਂ ਕੋਈ ਐਸਪੀ ਆਪਣੇ ਪਤਾ ਐਸਪੀ
ਇਹਨਾਂ ਨੇ ਵੀ ਸਾਨੂੰ ਰਾਹ ਪਾਇਆ ਜੀ, ਤੇ ਉਹ ਰਾਹ ਨੂੰ ਪੰਦਰਾਂ ਵੀਹ ਦਿਨਾਂ ਬਾਅਦ ਜੀ ਸਾਨੂੰ ਰਿਵਰਟ ਆ ਗਿਆ ਸੀਗਾ ਜੀ। ਤੇ ਸਾਡੇ ਮੁੰਡਾ ਜੀ ਅੱਜ ਆਪਣੇ ਪਰਿਵਾਰ 'ਚ ਬੈਠਾ ਜੀ, ਮਾਂ ਪਿਓ ਕੋਲ ਆ ਗਿਆ ਜੀ, ਪਹੁੰਚ ਗਿਆ।
ਨੰਬਰ ਨਹੀਂ ਲੈ ਸਕਦਾ, ਨੰਬਰ ਲੈ ਕੇ ਆਇਆ।
ਬੜਾ ਧੰਨਵਾਦ ਜੀ ਤੁਹਾਡਾ।